ਲੋਕ ਇਨਸਾਫ ਮੁਖੀ ਸਿਮਰਜੀਤ ਬੈਂਸ ਵੱਲੋਂ ਲਾਈਵ ਹੋ ਕੇ ਖਰੀਦਿਆ ਚਿੱਟਾ ਪੰਜਾਬ ਪੁਲਿਸ ਨੂੰ ਭਾਜੜ ਪਾ ਰਿਹਾ। ਲੁਧਿਆਣਾ ਪੁਲਿਸ ਵੱਲੋਂ ਟਰਾਂਸਪੋਰਟ ਨਗਰ 'ਚ ਪੈਂਦੀ ਕੌੜਾ ਕਲੋਨੀ 'ਚ ਵੱਡੀ ਤਾਦਾਦ 'ਚ ਪੁਲਿਸ ਮੁਲਾਜ਼ਮ ਰੇਡ ਕਰਨ ਪਹੁੰਚੇ। ਜਾਣਕਾਰੀ ਮੁਤਾਬਕ ਇਸ ਇਲਾਕੇ 'ਚ ਨਸ਼ੇ ਦੀ ਵਿਕਰੀ ਕਾਫੀ ਜ਼ਿਆਦਾ ਹੋ ਰਹੀ ਸੀ। ਜ਼ਿਕਰਯੋਗ ਹੈ ਕਿ ਬੀਤੀ ਦਿਨੀ ਇਸੇ ਥਾਂ ਤੇ ਲੁਧਿਆਣਾ ਦੇ ਆਤਮ ਨਗਰ ਤੋਂ ਵਿਧਾਇਕ ਸਿਮਰਜੀਤ ਬੈਂਸ ਨੇ ਵੀ ਆਪਣਾ ਇੱਕ ਵਿਅਕਤੀ ਭੇਜ ਕੇ ਚਿੱਟਾ ਖਰੀਦਿਆ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ 'ਚ ਆਈ ਹੈ ਤੇ ਵੱਡੀ ਗਿਣਤੀ 'ਚ ਪੁਲਿਸ ਟੀਮ ਵੱਲੋਂ ਵੱਖ-ਵੱਖ ਇਲਾਕਿਆਂ 'ਚ ਰੇਡ ਕੀਤੀ ਗਈ, ਪਰ ਕੋਈ ਵੀ ਨਸ਼ਾ ਤਸਕਰ ਪੁਲਿਸ ਟੀਮ ਦੇ ਹੱਥ ਨਹੀਂ ਲੱਗ ਸਕਿਆ।
ਇਸ ਏਰੀਏ ਬਾਰੇ ਕਾਫੀ ਇਨਪੁਟ ਆ ਰਹੀ ਸੀ ਵੀ ਵੀ ਇੱਥੇ ਕਈ ਤਰ੍ਹਾਂ ਦੀਆਂ ਗਲਤ ਕੰਮ ਹੋ ਰਹੇ ਆ। ਸੋ ਕਿਉਂਕਿ ਅਸੀਂ ਇੱਕ ਸਾਰੇ ਆਫੀਸਰ ਕਾਫੀ ਇਲੈਕਸ਼ਨਸ ਕਰਕੇ ਬਾਹਰੋਂ ਆਏ ਆ ਤੇ ਸਾਡੀ ਪ੍ਰਾਇੋਰਟੀ ਬਣਦੀ ਆ ਵੀ ਇਸੇ ਤਰ੍ਹਾਂ ਦੀ ਜਿਹੜੀ ਕੋਈ ਪ੍ਰੋਬਲਮ ਕਿਤੇ ਵੀ ਆ ਰਹੀ ਆ ਤਾਂ ਇਹਨੂੰ ਟੈਕਲ ਕਰਕੇ ਇਹਨੂੰ ਸੋਲਵ ਕਰੀਏ। ਸੋ ਅੱਜ ਇਹ ਸਾਡਾ ਬਿਲਡ ਅਪ ਪ੍ਰੈਸ਼ਰ ਇੱਥੇ ਮੇਨਲੀ ਤਾਂ ਫੋਰਸ ਵੀ ਕੀ ਹੈਗਾ ਸਾਰਾ ਇੱਥੇ। ਜਵਾਨ ਹੈਗੇ ਆਪਣੇ ਪੰਜਾਹ ਕੁ ਜਾਣੇ ਜਵਾਨ ਹੈਗੇ ਆ, ਪੰਜਾਹ ਟੋਟਲ ਪੰਜਾਹ ਕੁ ਹੈਗੇ ਆ।
ਓਕੇ।
ਹਾਂਜੀ, ਮੈਨੂੰ ਇਹ ਨਹੀਂ ਪਤਾ ਉਹਨਾਂ ਬਾਰੇ ਕਿਉਂਕਿ ਮੈਂ ਵੀ ਨਿਊ ਕਮਰ ਇਸ ਏਰੀਆ ਵੀ ਉਹਨਾਂ ਨੇ ਇੱਥੋਂ ਦੇ ਇੱਥੇ ਇਹ ਨਹੀਂ ਮੈਨੂੰ ਪਤਾ, ਬਟ ਇਹ ਤਾਂ ਵੈਸੇ ਸਾਨੂੰ ਸਾਡੇ ਸੋਰਸ ਤੋਂ ਹੀ ਪਤਾ ਲੱਗਿਆ ਸੀ ਵੀ ਕੰਪਲੇਂਟ ਆ ਰਹੀ ਹੈ ਇਸ ਏਰੀਆ ਦੀ।
ਓਕੇ। ਓਕੇ। ਤਫਤੀਸ਼ ਜਾਰੀ ਹੈ ਹਲੇ, ਕਰ ਰਹੇ ਹੋ?
ਹਾਂਜੀ ਹਾਂਜੀ ਕਰ ਰਹੇ ਆ ਜੀ।
ਕੋਈ ਅਰੈਸਟ ਤਾਂ ਨਹੀਂ ਕੀਤੀ ਕੋਈ ਹਾਲੇ ਤੱਕ, ਮਿਲਿਆ ਕੁਛ?
ਨਹੀਂ ਨਹੀਂ ਹਜੇ ਨਹੀਂ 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 ਹਜੇ ਨਹੀਂ।
Thank you.
ਫਿਲਹਾਲ ਪੁਲਿਸ ਵੱਲੋਂ ਇਸ ਇਲਾਕੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਇਸ ਇਲਾਕੇ 'ਚ ਸ਼ਰੇਆਮ ਨਸ਼ੇ ਵਿਕਣ ਦੀ ਚਰਚਾ ਹੈ। ਦੇਖਣਾ ਹੋਵੇਗਾ ਪੁਲਿਸ ਨੂੰ ਇਸ ਬਾਬਤ ਕੋਈ ਸੁਰਾਗ ਹੱਥ ਲੱਗਦਾ ਹੈ ਜਾਂ ਨਹੀਂ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ।